ਪੈਟਰੋਲ ਪੰਪ ਤੇ ਲੱਗੀਆਂ ਲੰਮੀਆਂ ਕਤਾਰਾਂ, ਪੈਟਰੋਲ ਪੰਪਾਂ ਤੇ ਮੁੱਕਾ ਪੈਟਰੋਲ ਅਤੇ ਡੀਜ਼ਲ। ਅੱਜ ਸਵੇਰ ਤੋਂ ਹੀ ਜਿਵੇਂ ਟਰੱਕ ਡਰਾਈਵਰਾਂ ਦੀ ਹੜਤਾਲ ਦੀ ਖਬਰ ਲੋਕਾਂ ਨੂੰ ਮਿਲੀ ਤਾਂ ਜ਼ਿਲ੍ਹਾ ਗੁਰਦਾਸਪੁਰ ਸ਼ਹਿਰ ਧਾਰੀਵਾਲ ਦੇ ਪੈਟਰੋਲ ਪੰਪ ਤੇ ਲੱਗੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਹਨ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਇਹ ਹਾਲਾਤ ਹਨ ਕਿ ਜੋ ਪੰਪਾਂ ਤੋਂ ਤੇਲ ਦਾ ਸਟਾਕ ਦੋ ਦਿਨਾਂ 'ਚ ਮੁੱਕਦਾ ਸੀ, ਉਹ ਕੁਝ ਘੰਟਿਆਂ ਵਿੱਚ ਹੀ ਮੁੱਕਦਾ ਨਜ਼ਰ ਆ ਰਿਹਾ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਸੰਬੰਧੀ ਜਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸੀਨੀਅਰ ਆਗੂ ਰੋਹਿਤ ਮੰਗੀ ਨਾਲ ਫੋਨ ਉੱਪਰ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਸ਼ਿਵ ਸੈਨਾ ਸੀਨੀਅਰ ਆਗੂ ਰੋਹਿਤ ਮੰਗੀ ਨਾਲ ਫੋਨ ਦੇ ਉੱਪਰ ਹੋਈ ਗੱਲਬਾਤ ਦੀ ਰਿਕਾਰਡਿੰਗ। ਹੈਲੋ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਿਵ ਸੈਨਾ ਆਗੂ ਰੋਹਿਤ ਮੰਗੀ ਜੀ ਬੋਲਦੇ ਹੋ?
ਹਾਂਜੀ ਹਾਂਜੀ, ਰੋਹਿਤ ਮੰਗੀ ਬੋਲ ਰਿਹਾ ਜੀ।
ਸਰ, ਰਣਜੀਤ ਸਿੰਘ ਪੱਤਰਕਾਰ ਬੋਲਦਾ ਸਰ ਧਾਰੀਵਾਲ।
ਜੀ ਜੀ ਜੀ।
ਸਰ, ਪੈਟਰੋਲ ਪੰਪਾਂ ਤੋਂ ਤੇਲ ਨਹੀਂ ਮਿਲਦਾ ਪਿਆ, ਕੇਂਦਰ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਟਰੱਕਾਂ ਵਾਲਿਆਂ ਦੇ ਖਿਲਾਫ, ਡਰਾਈਵਰਾਂ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਇਸ ਤਰ੍ਹਾਂ ਜੇ ਕਿ ਮੇਰੀ ਤੇ ਆਪਣੀ ਜਿਹੜੀ ਨਿੱਜੀ ਰਾਏ ਹੈ, ਉਹ ਇਹ ਵਾ ਕਿ ਸਰਕਾਰ ਦਾ ਜਿਹੜਾ ਫੈਸਲਾ ਕੀ ਆ, ਬਹੁਤ ਗਲਤ ਫੈਸਲਾ ਹੈ। ਕਿਉਂਕਿ ਜਦੋਂ ਕੋਈ ਡਰਾਈਵਰ ਰੋਡ ਤੇ ਗੱਡੀ ਚਲਾ ਰਿਹਾ ਹੁੰਦਾ, ਉਹਦਾ ਦਿਲ ਨਹੀਂ ਕਰਦਾ ਜਾਣਬੁੱਝ ਕੇ ਕਿ ਮੈਂ ਕਿਸੇ ਨੂੰ ਥੱਲੇ ਦੇਵਾਂ ਜਾਂ ਉਹਦੀ ਕੋਈ ਦੁਸ਼ਮਣੀ ਹੁੰਦੀ ਨਹੀਂ, ਉਹ ਅਚਾਨਕ ਹੀ ਇੱਕ ਹਾਦਸਾ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਲੇਕਿਨ ਸਹਾਨੁਭੂਤੀ ਉਸ ਡਰਾਈਵਰ ਨੂੰ ਵੀ ਉਸ ਬੰਦੇ ਨਾਲ ਹੁੰਦੀ ਆ ਜਿਹਦੇ ਨਾਲ ਐਕਸੀਡੈਂਟ ਹੁੰਦਾ ਵਾ, ਲੇਕਿਨ ਉਹ ਉੱਥੇ ਬਚਾਉਣ ਦੇ ਲਈ ਉਹਨੂੰ ਤਾਂ ਨਹੀਂ ਖੜਾ ਹੁੰਦਾ ਕਿ ਜਨਤਾ ਦਾ ਆਕਰੋਸ਼, ਜਿਹੜਾ ਭੀੜ ਹੈ, ਉਹ ਫਿਰ ਡਰਾਈਵਰ ਨੂੰ ਮਾਰਨ ਤੱਕ ਜਾਂਦੀ ਹੈ।
ਹਾਂਜੀ। ਹਾਂਜੀ।
ਹੋ ਸਕਦਾ ਜਿਹੜਾ ਥੱਲੇ ਵਿਅਕਤੀ ਆਇਆ ਹੈ ਉਹ ਭੱਜੇ, ਲੋਕੀ ਕੁੱਟ-ਕੁੱਟ ਕੇ ਡਰਾਈਵਰ ਨੂੰ ਮਾਰ ਦੇਣ।
ਹਾਂਜੀ। ਹਾਂਜੀ।
ਇਸ ਕਰਕੇ ਡਰਾਈਵਰ ਨੂੰ ਉੱਥੇ ਮੌਕੇ ਤੇ ਭੱਜਣਾ ਪੈਂਦਾ ਵਾ।
ਠੀਕ ਹੈ।
ਪਰ ਇਹ ਜਿਹੜਾ ਕਾਨੂੰਨ ਪਾਸ ਕੀਤਾ ਵਾ, ਇਹ ਕਾਨੂੰਨ ਨੂੰ ਪਾਸ ਕਰਨ ਤੋਂ ਪਹਿਲਾਂ ਇਹਨਾਂ ਨੂੰ ਯੂਨੀਅਨ ਦੇ ਲੀਡਰਾਂ ਦੇ ਨਾਲ ਪਹਿਲਾਂ ਗੱਲਬਾਤ ਕਰਨੀ ਚਾਹੀਦੀ ਸੀ।
ਹਾਂਜੀ। ਹਾਂਜੀ।
ਸਾਡੇ ਆਦਰਨੀय ਨਿਤਿਨ ਗਡਕਰੀ ਜੀ ਬਹੁਤ ਅੱਛੇ ਫੈਸਲੇ ਕਰਦੇ ਨੇ, ਲੇਕਿਨ ਇਹ ਫੈਸਲਾ ਉਹ ਗਲਤ ਕਰ ਗਏ ਨੇ।
ਹਾਂਜੀ।
ਦੂਸਰੀ ਗੱਲ ਕਿ ਅੱਜ ਕੱਲ ਹੀ ਇੱਕ ਹੜਤਾਲ ਹੋਈ ਆ, ਪੂਰੇ ਡਰਾਈਵਰਾਂ ਨੇ ਦੇਸ਼ 'ਚ ਹੜਤਾਲ ਕੀਤੀ ਆ।
ਹਾਂਜੀ।
ਲੋਕ ਤਰਾਹੀ ਤਰਾਹੀ ਹੋ ਗਏ ਨੇ, ਡੀਜ਼ਲ ਨਹੀਂ ਮਿਲ ਰਿਹਾ, ਪੈਟਰੋਲ ਨਹੀਂ ਮਿਲ ਰਿਹਾ, ਲੋਕਾਂ ਦੇ ਐਮਰਜੈਂਸੀ ਕੰਮ ਰੋਕੇ ਨੇ, ਐਂਬੂਲੈਂਸਾਂ ਰੋਕੀਆਂ ਨੇ, ਹਰ ਤਰ੍ਹਾਂ ਦੀ ਸੁਵਿਧਾ ਰੋਕੀ ਹੈ।
ਹਾਂਜੀ। ਹਾਂਜੀ।
ਸਕੂਲ ਸ਼ੁਰੂ ਹੋਣ ਜਾ ਰਹੇ ਨੇ, ਨਵੇਂ ਸਾਲ ਦੀ ਛੁੱਟੀਆਂ ਬਾਅਦ ਸਕੂਲ ਸ਼ੁਰੂ ਹੋਣ ਜਾ ਰਹੇ ਨੇ, ਸਕੂਲਾਂ ਦੀਆਂ ਬੱਸਾਂ 'ਚ ਤੇਲ ਨਹੀਂ ਪੈ ਰਿਹਾ, ਜਿਹਦੇ ਨਾਲ ਪੂਰੇ ਦੇਸ਼ ਦੀ ਆਵਾਜਾਈ ਠੱਪ ਹੋਏਗੀ, ਮਹਿੰਗਾਈ ਵਧੇਗੀ।
ਹਾਂਜੀ। ਹਾਂਜੀ।
ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਆਪਣਾ ਜਿਹੜਾ ਕਾਲਾ ਕਾਨੂੰਨ ਆ ਡਰਾਈਵਰਾਂ ਦੇ ਖਿਲਾਫ, ਇਹਨੂੰ ਵਾਪਸ ਲਿਆ ਜਾਵੇ।
ਸਰ, ਇੱਕ ਗੱਲ ਹੋਰ ਦੱਸੋ ਮੈਨੂੰ, ਜਿਹੜੀ ਰੂਲ ਰੈਗੂਲੇਸ਼ਨ ਜਿਹੜੇ ਡਰਾਈਵਰਾਂ ਦੇ ਜਾਂ ਛੋਟੀਆਂ ਗੱਡੀਆਂ ਵਾਲੇ, ਮੋਟਰਸਾਈਕਲ ਮੋਟਰਸਾਈਕਲ ਵਾਲੇ ਚਲਾਉਂਦੇ ਨੇ, ਤਾਂ ਉਹ ਆਨ ਚੱਕ ਕੇ ਅਚਾਨਕ ਰੋਡ ਤੇ ਚੜ੍ਹ ਜਾਂਦੇ ਨੇ।
ਜੀ। ਜੀ ਜੀ।
ਜਿਹੜਾ ਹਾਈ ਆਪਣਾ ਹਾਈਵੇ ਤੇ ਆ ਰਿਹਾ ਕੋਈ ਟਰੱਕ ਡਰਾਈਵਰ ਆ ਰਿਹਾ, ਕੋਈ ਬੱਸ ਵਾਲਾ ਆ ਰਿਹਾ, ਉਹਦਾ ਐਕਸੀਡੈਂਟ ਹੋ ਜਾਂਦਾ। ਉਹ ਵੇਖੋ, ਉਹਦੇ ਵਿੱਚ ਵੀ ਉਹਨੂੰ ਟਰੱਕ ਜਾਂ ਡਰਾਈਵਰ ਨੂੰ ਜਿਹੜਾ ਜੁਰਮਾਨਾ ਪਾਇਆ ਜਾ ਰਿਹਾ ਵਾ ਵੀ ਉਹਨਾਂ ਨੂੰ ਕਿਹਾ ਗਿਆ ਵੀ ਛੋਟੀ ਹੈ ਨਾ, ਜੇ ਮੌਤ ਹੋ ਜਾਂਦੀ ਹੈ ਤੇ ਉਹ ਕਸੂਰ ਨਹੀਂ ਦੇਖਣਾ ਉਹਨਾਂ ਨੇ ਵੀ ਕਿਹਦਾ ਕਸੂਰ ਕਿਹਦਾ ਨਹੀਂ।
ਜੀ। ਜੀ।
ਹਾਲਾਂਕਿ ਛੋਟੀ ਗੱਡੀ ਵਾਲਾ ਇੱਕਦਮ ਰੋਡ ਦੇ ਉੱਤੇ ਚੜ੍ਹ ਜਾਂਦਾ ਤੇ ਐਕਸੀਡੈਂਟ ਹੋ ਜਾਂਦਾ।
ਉਹਦੇ ਸੰਬੰਧੀ ਕੀ ਮਤਲਬ ਕੀ ਕਰਨਾ ਕਹਿਣਾ ਚਾਹੁੰਦੇ ਹੋ?
ਉਹਦੇ ਸਬੰਧ ਚ ਮੈਂ ਕਹਿਣਾ ਚਾਹੁੰਦਾ ਕਿ ਵੈਸੇ ਤੇ ਸਾਡਾ ਦੇਸ਼ ਜਿਹੜਾ ਹੈ ਇਹ ਹਮੇਸ਼ਾ ਹੀ ਉਲਟ ਚੱਲਦਾ, ਛੋਟੀ ਗੱਡੀ ਦਾ ਕਸੂਰ ਹੋਏ ਉਹ ਹਮੇਸ਼ਾ ਵੱਡੀ ਗੱਡੀ ਦਾ ਕਸੂਰ ਨਿਕਲਦਾ, ਲੇਕਿਨ ਇਹ ਜਿਹੜੀ ਗੱਲ ਸੀ ਸਰਕਾਰ ਨੇ ਇਹਨੂੰ ਹਕੀਕਤ ਵਿੱਚ ਬਦਲ ਦਿੱਤਾ।
ਹਾਂਜੀ ਹਾਂਜੀ
ਇਹਦੇ ਨਾਲ ਛੋਟੇ ਜਿਹੜੇ ਵਹੀਕਲ ਨੇ ਜਾਂ ਛੋਟੀਆਂ ਕਾਰਾਂ ਨੇ, ਇਹਨਾਂ ਨੂੰ ਵੀ ਸੁਚੇਤ ਕਰਨਾ ਚਾਹੀਦਾ ਵਾ ਕਿ ਜੇ ਤੁਸੀਂ ਗਲਤ ਹੋ ਤਾਂ ਤੁਹਾਡੇ ਤੇ ਐਫ ਆਈ ਆਰ ਦਰਜ ਹੋਏਗੀ, ਤੁਹਾਡੇ ਤੇ ਪਰਚਾ ਦਰਜ ਹੋਏਗਾ। ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਪਰਚਾ ਦਰਜ ਹੋਣਾ ਚਾਹੀਦਾ।
ਸਰ, ਇੱਕ ਇੱਕ ਹੋਰ ਗੱਲ ਇੱਕ ਗੱਲ ਹੋਰ ਇੱਕ ਹੋਰ ਗੱਲ ਮਤਲਬ ਕਹਿਣ ਦਾ ਕਿ ਜਿਸ ਤਰ੍ਹਾਂ ਕੋਈ ਪਸ਼ੂ ਜਾਂ ਕੋਈ ਕੁੱਤਾ ਵਗੈਰਾ ਜਾਂ ਗੱਡੀ ਥੱਲੇ ਆ ਜਾਂਦਾ ਆ, ਉਹਦੇ ਤੇ ਉਹਦੇ ਉਹਦੇ ਤੇ ਵੀ ਉਹਨਾਂ ਨੂੰ ਕਿਹਾ ਕਿ ਡਰਾਈਵਰ ਨੂੰ ਜੁਰਮਾਨਾ ਪਏਗਾ।
ਜੀ। ਦੇਖੋ, ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਪਸ਼ੂ ਕਿੰਨਾਂ ਦੇ ਨੇ?
ਹੂੰ
ਪਸ਼ੂ ਕੋਈ ਹਵਾ 'ਚੋਂ ਉੱਡ ਕੇ ਨਹੀਂ ਆ ਜਾਂਦੇ, ਪਸ਼ੂ ਕੋਈ ਅਸਮਾਨ ਤੋਂ ਨਹੀਂ ਆ ਜਾਂਦੇ। ਜਿਨ੍ਹਾਂ ਲੋਕਾਂ ਦੇ ਪਸ਼ੂ ਰੋਡ ਤੇ ਫਿਰ ਰਹੇ ਨੇ ਜਾਂ ਸਾਡੀ ਗਊ ਮਾਤਾ ਲੋਕੀ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ, ਉਹਨੂੰ ਸੜਕਾਂ ਤੇ ਛੱਡ ਦਿੰਦੇ ਆ, ਉਹਨਾਂ ਦੇ ਉੱਤੇ ਕਿਉਂ ਨਹੀਂ ਪਰਚਾ ਦਿੰਦੇ?
ਹਾਂਜੀ ਹੂੰ
ਉਹਨਾਂ ਤੇ ਤੁਸੀਂ ਕਿਉਂ ਨਹੀਂ ਕਾਨੂੰਨ ਪੈਦਾ ਕਰਦੇ ਕਿ ਜੇ ਕੋਈ ਗਊ ਮਾਤਾ ਨੂੰ ਛੱਡ ਕੇ ਰੋਡ ਤੇ ਘੁੰਮੇਗਾ ਫਿਰੇਗਾ, ਅਸੀਂ ਉਹਦੇ ਤੇ ਪਰਚਾ ਦੇਵਾਂਗੇ? ਜਦੋਂ ਗਊ ਮਾਤਾ ਰੋਡ ਤੇ ਨਹੀਂ ਆਏਗੀ ਤੇ ਐਕਸੀਡੈਂਟ ਹੀ ਨਹੀਂ ਹੋਏਗਾ।
ਸਰ, ਇੱਕ ਗੱਲ ਦੇਖੋ ਨਾ, ਜਿਸ ਤਰ੍ਹਾਂ ਰੋਡ ਦੇ ਉੱਤੇ ਕੋਈ ਕੁੱਤਾ ਗੱਡੀ ਥੱਲੇ ਆ ਜਾਂਦਾ ਔਰ ਗੱਡੀ ਵਾਲੇ ਦਾ ਨੁਕਸਾਨ ਹੁੰਦਾ, ਪਰਿਵਾਰ ਆਪਣਾ ਲੈ ਕੇ ਗੱਡੀ ਵਾਲਾ ਜਾ ਰਿਹਾ ਹੁੰਦਾ, ਠੀਕ ਹੈ, ਉਹ ਪਰਿਵਾਰ ਦੇ ਕਈ ਜੀ ਮਰ ਜਾਂਦੇ ਨੇ।
ਜੀ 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 ਜੀ
ਉਹਦੇ ਸੰਬੰਧੀ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਕੋਈ ਫੈਸਲਾ ਨਹੀਂ ਲਿਆ ਜਾ ਰਿਹਾ। ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ? ਜਾਂ ਸਰਕਾਰ ਉਹ ਪਰਿਵਾਰ ਨੂੰ ਮੁਆਵਜ਼ਾ ਦੇਵੇ?
ਦੇਖੋ, ਸਰਕਾਰ ਦੇ ਮੈਂ ਕਹਿ ਰਿਹਾ ਕਿ ਸਰਕਾਰ ਦੇ ਕੁਝ ਫੈਸਲੇ ਬਹੁਤ ਵਧੀਆ ਨੇ, ਲੇਕਿਨ ਆਹ ਜਿਹੜਾ ਡਰਾਈਵਿੰਗ ਦੇ ਉੱਪਰ ਜਿਹੜਾ ਇਹਨਾਂ ਨੇ ਕਾਨੂੰਨ ਪਾਸ ਕੀਤਾ, ਇਹ ਕਾਲਾ ਕਾਨੂੰਨ ਹੈ। ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਵਸ ਲਿਖਿਆ ਜਾਏਗਾ ਇਸ ਕਾਨੂੰਨ ਤੇ। ਅੱਗੇ ਵੀ ਸਾਡੇ ਦੇਸ਼ ਦੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਆਪਣੇ ਕ੍ਰਿਸ਼ੀ ਕਾਨੂੰਨਾਂ ਦੇ ਉੱਪਰ ਵੀ ਮਾਫੀ ਮੰਗ ਕੇ ਕਾਨੂੰਨ ਵਾਪਸ ਲਏ ਸੀ, ਤੇ ਮੈਨੂੰ ਲੱਗਦਾ ਕਿ ਸਾਡੇ ਡਰਾਈਵਰ ਭਰਾਵਾਂ ਦੀ ਜਿੱਤ ਹੋਏਗੀ। ਅਸੀਂ ਡਰਾਈਵਰ ਭਰਾਵਾਂ ਦੇ ਨਾਲ ਖੜੇ ਆ। ਜੇ ਲੋੜ ਪਈ ਅਸੀਂ ਵੀ ਆਪਣੀਆਂ ਗੱਡੀਆਂ ਰੋਡ ਦੇ ਉੱਪਰ ਬੰਦ ਕਰਕੇ ਪ੍ਰਦਰਸ਼ਨ ਕਰਾਂਗੇ ਤੇ ਗਡਕਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕਾਨੂੰਨ ਵਾਪਸ ਲਿਆ ਜਾਏ, ਜਿਹਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਦੋ ਦਿਨਾਂ ਵਿੱਚ ਹੀ ਅਫੜਾ ਤਫੜੀ ਪਾ ਦਿੱਤੀ ਆ।
ਠੀਕ ਆ ਸਰ।
ਜੀ, ਧੰਨਵਾਦ ਜੀ।
ਹਾਂ।